ਇੱਕ ਕੱਲ ਜੁਗਰਾਜ ਬਾਈ ਨੇ YouTube ਤੇ ਮੈਸੇਜ ਕੀਤਾ ਸੀ ਕੱਲ ਦੀ ਵੀਡੀਓ ਤੇ ਕਿ ਬਾਈ ਜੀ, ਜਦੋਂ ਸੱਤ ਦਿਨ ਤੋਂ ਬਰਡ ਵੱਡਾ ਹੋ ਜਾਂਦਾ ਆ ਤਾਂ ਸੱਤ ਤੋਂ ਗਿਆਰਾਂ ਦਿਨ ਦੇ ਵਿੱਚ ਵੀ ਲੰਗੜੇਪਨ ਦੀ ਦਿੱਕਤ ਆਉਣ ਲੱਗ ਪੈਂਦੀ ਬਰਡ 'ਚ। ਤੁਸੀਂ ਆਪਣੇ ਸਵਾਲ ਬੇਝਿਜਕ YouTube ਤੇ ਮੈਸੇਜ ਕਰ ਸਕਦੇ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਹੋਪ ਸਭ ਵਧੀਆ ਹੋਵੋਗੇ। ਅੱਜ ਬਾਈ ਬਰਡ ਆਪਣਾ ਹੋ ਗਿਆ ਜੀ ਚੌਦਾਂ ਦਿਨ ਦਾ ਤੇ ਬਾਰਾਂ ਵੱਜ ਗਏ ਦੁਪਹਿਰ ਦੇ। ਤੇ ਚਲੋ ਆਇਓ ਤੁਹਾਨੂੰ ਦੱਸੀਏ ਅਸੀਂ ਅੱਜ ਕੀ ਕੁਝ ਕੰਮ ਕਰਾਂਗੇ। ਹਾਲ ਤਾਂ ਅਸੀਂ ਆ ਪਰਦੇ ਪੁਰਦੇ ਖੋਲੇ ਸੀ ਆ ਕੇ ਦਸ ਵਜੇ ਨਾਲ, ਤਾਂ ਉੱਪਰਲੇ ਸ਼ੈੱਡ ਦੇ ਡਰਿੰਕਰ ਵਗੈਰਾ ਧੋ ਕੇ ਹਟੇ ਆ। ਤਾਂ ਹੁਣ ਥੱਲੜੀ ਸ਼ੈੱਡ ਦੇ ਅਸੀਂ ਅੱਜ ਜਗ੍ਹਾ ਵਧਾਵਾਂਗੇ, ਕਿਉਂਕਿ ਬਰਡ ਮੈਨੂੰ ਅੱਜ ਥੋੜਾ ਜਿਹਾ ਟਾਈਟ ਲੱਗਦਾ ਪਿਆ ਥੱਲੜੀ ਸ਼ੈੱਡ 'ਚ। ਆਹ ਦੇਖ ਸਕਦੇ ਆ ਤੁਸੀਂ ਵੀ, ਬਰਡ ਬੈਠਾ ਤਾਂ ਕੱਲਾ ਕੱਲਾ ਆ ਤੇ ਜਗ੍ਹਾ ਵੀ ਹੈਗੀ ਆ, ਪਰ ਜੇ ਅਸੀਂ ਜਗ੍ਹਾ ਟਾਈਮ ਤੇ ਦਿੰਦੇ ਰਵਾਂਗੇ, ਇੱਕ ਤਾਂ ਸ਼ੈੱਡ ਗਿੱਲਾ ਨਹੀਂ ਹੁੰਦਾ, ਤਾਂ ਦੂਜਾ ਬਰਡ ਬਹੁਤ ਵਧੀਆ ਗਰੋਥ ਕਰਦਾ ਹੈ ਤੇ ਕੰਫਰਟੇਬਲ ਰਹਿੰਦਾ ਆ। ਤੇ ਤੁਸੀਂ ਲਾ ਲਓ ਹਿਸਾਬ ਵੀ ਇੰਨਾ ਇੰਨਾ ਪਰਦਾ ਖੁੱਲਿਆ। ਕੱਲ ਇੱਕ ਬਾਈ ਦਾ ਗੁਰਪ੍ਰੀਤ ਸਿੰਘ ਸੀਗੇ, ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ। ਬਾਈ ਹੁਣੀ ਕਹਿੰਦੇ ਭਾਜੀ ਤੁਸੀਂ ਪਰਦਾ ਬਹੁਤ ਜ਼ਿਆਦਾ ਖੋਲਦੇ ਨੇ, ਥੋੜਾ ਖੋਲਿਆ ਕਰੋ। ਆਹ ਦੇਖੋ, ਤੇ ਉਹਨਾਂ ਨੂੰ ਮੈਂ ਦੱਸਿਆ ਭਰਾ ਜੇ ਅਸੀਂ ਪਰਦਾ ਖੋਲਾਂਗੇ ਤੇ ਤੁਸੀਂ ਆਹ ਟੈਂਪਰੇਚਰ ਚੈੱਕ ਕਰ ਲਓ, ਪਚਾਸੀ ਪੁਆਇੰਟ ਤਿੰਨ ਆ ਜੀ, ਤੇ ਨੱਬੇ ਮੈਕਸਿਮਮ ਗਿਆ ਆ ਤਾਂ ਮਿਨੀਮਮ ਇਕਿਆਸੀ ਗਿਆ ਆ ਸ਼ੈੱਡ ਦਾ, ਤਾਂ ਇਕਤਾਲੀ ਹਿਊਮਿਡਿਟੀ ਆ। ਤੇ ਉਹਨਾਂ ਨੂੰ ਮੈਂ ਦੱਸਿਆ ਵੀ ਜੇ ਰੈਗੂਲਰ ਅਸੀਂ ਪਰਦਾ ਖੋਲਾਂਗੇ, ਰਾਤ ਨੂੰ ਵੀ ਹਲਕਾ ਹਲਕਾ ਖੁੱਲਾ ਰੱਖਾਂਗੇ ਤੇ ਭੱਠੀ ਚਲਾਵਾਂਗੇ, ਤਾਂ ਉਹਦੇ ਨਾਲ ਬਹੁਤ ਫਾਇਦਾ ਆ। ਇੱਕ ਤਾਂ ਸ਼ੈੱਡ 'ਚ ਹਿਊਮਿਡਿਟੀ ਆ, ਮੋਇਸਚਰ ਨਹੀਂ ਬਣਦਾ, ਤੇ ਦੂਜਾ ਕੀ ਹੁੰਦਾ ਆ ਭਈ ਸ਼ੈੱਡ ਗਿੱਲਾ ਨਹੀਂ ਹੁੰਦਾ, ਹਿਊਮਿਡਿਟੀ ਮੋਇਸਚਰ ਬਣਨਾ, ਤੇ ਜਾਨਵਰ ਗਰੋਥ ਵਧੀਆ ਕਰਦਾ ਆ। ਤੁਸੀਂ ਦੇਖ ਸਕਦੇ ਹੋ ਬਰਡ ਆਪਣਾ ਚੌਦਾਂ ਦਿਨ ਦਾ ਆ ਤੇ ਗਰੋਥ ਠੀਕ ਆ ਬਰਡ ਦੀ। ਇੱਕ ਕੱਲ ਜੁਗਰਾਜ ਬਾਈ ਨੇ YouTube ਤੇ ਮੈਸੇਜ ਕੀਤਾ ਸੀ ਕੱਲ ਦੀ ਵੀਡੀਓ ਤੇ ਕਿ ਬਾਈ ਜੀ ਜਦੋਂ ਸੱਤ ਦਿਨ ਤੋਂ ਬਰਡ ਵੱਡਾ ਹੋ ਜਾਂਦਾ ਆ ਤਾਂ ਸੱਤ ਤੋਂ ਗਿਆਰਾਂ ਦਿਨ ਦੇ ਵਿੱਚ ਵੀ ਲੰਗੜੇਪਨ ਦੀ ਦਿੱਕਤ ਆਉਣ ਲੱਗ ਪੈਂਦੀ ਬਰਡ 'ਚ ਤੇ ਪ੍ਰੋਬਲਮ ਆਉਂਦੀ ਆ, ਤਾਂ ਉਹਦਾ ਦੱਸੋ ਕੋਈ ਸੋਲੂਸ਼ਨ। ਵੀਰ ਜੀ ਗੱਲ ਇਦਾਂ ਆ ਵੀ ਜਿੱਦਾਂ ਹੁਣ ਸਰਦੀਆਂ ਆ, ਤਾਂ ਸਰਦੀਆਂ 'ਚ ਕੀ ਹੁੰਦਾ ਆ ਭਈ ਕਈ ਵਾਰ ਪਰਦਾ ਵੱਧ ਘੱਟ ਖੋਲਦਾ ਹੈ, ਸ਼ੈੱਡ ਗਿੱਲੇ ਹੋ ਜਾਂਦੇ ਆ, ਤਾਂ ਉਹ ਨਾਲ ਬਰਡ ਇਕੱਠਾ ਹੋ ਕੇ ਬਹਿੰਦਾ ਆ, ਤਾਂ ਉਹਦੇ ਨਾਲ ਕਈ ਵਾਰ ਹੁੰਦਾ ਛੋਟੇ ਬਰਡ 'ਚ ਈਕੋਲਾਈ ਆ ਜਾਂਦੀ ਆ, ਤਾਂ ਉਹਦੇ ਨਾਲ ਬਰਡ 'ਚ ਜਿੱਦਾਂ ਹੁਣ ਈਕੋਲਾਈ ਆ ਗਈ ਆ, ਤਾਂ ਉਹਦੇ ਕਰਕੇ ਬਰਡ 'ਚ ਲੰਗੜੇਪਨ ਦੀ ਦਿੱਕਤ ਆਉਂਦੀ, ਕਿਉਂਕਿ ਬਰਡ 'ਚ ਜੁਆਇੰਟ ਈਕੋਲਾਈ ਹੁੰਦੀ ਆ, ਜਿਹੜੇ ਜੁਆਇੰਟ ਹੁੰਦੇ ਨਾ ਬਰਡ ਦੇ, ਉਹਨਾਂ 'ਚ ਈਕੋਲਾਈ ਬਣਨ ਲੱਗ ਪੈਂਦੀ ਆ। ਇੱਕ ਉਹਦਾ ਕਾਰਨ ਹੁੰਦਾ ਆ ਭਈ ਸਟਾਰਟਿੰਗ 'ਚ ਜਿੱਦਾਂ ਹੈਚਰੀ 'ਚੋਂ ਚੂਚਾ ਮਾੜਾ ਆਇਆ ਤੇ ਪਹਿਲੇ ਸੱਤ ਦਿਨ 'ਚ ਹੀ ਉਹਨੂੰ ਦਿੱਕਤ ਆਉਣ ਲੱਗ ਪੈਣੀ, ਕਿਉਂਕਿ ਕਈ ਬਿਮਾਰੀਆਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਕਿ ਬਰਡ ਦੇ ਵਿੱਚ ਪਹਿਲਾਂ ਹੀ ਹੁੰਦੀਆਂ ਆ, ਤੇ ਜੇ ਪਿੱਛੋਂ ਕੋਈ ਦਿੱਕਤ ਆਊਗੀ ਤਾਂ ਬਰਡ ਪਹਿਲੇ ਸੱਤ ਦਿਨ ਦੇ ਵਿੱਚ ਹੀ ਤੁਹਾਨੂੰ ਵਿੱਚ ਵਿੱਚ ਛੇਵੇਂ ਸੱਤਵੇਂ ਦਿਨ ਹੀ ਲੰਗੜਾ ਦਿਸਣ ਲੱਗ ਪੈਂਦਾ ਆ। ਤੇ ਕਈ ਵਾਰ ਤਾਂ ਹੁੰਦਾ ਹੈ ਵੀ ਚੱਲ ਵਿਟਾਮਿਨ ਡੈਫੀਸ਼ੀਐਂਸੀ ਆ, ਤਾਂ ਤੁਸੀਂ ਉਸ ਚੀਜ਼ ਨੂੰ ਕੈਲਸ਼ੀਅਮ ਦੀ ਡਬਲ ਡੋਜ਼ ਪਾ ਕੇ ਵੀ ਕੈਲਸ਼ੀਅਮ ਪਾਓ ਜੀ ਦਿਨੇ ਡਬਲ ਡੋਜ਼, ਤੇ ਚਾਰ ਦਿਨ ਚਲਾਓ ਲਗਾਤਾਰ ਡਬਲ ਡੋਜ਼, ਫਿਰ ਇੱਕ ਦੋ ਦਿਨ ਸਿੰਗਲ ਡੋਜ਼ ਚਲਾ ਦਿਓ, ਤਾਂ ਉਹਨਾਂ ਨਾਲ ਸੈੱਟ ਹੋ ਜਾਂਦਾ ਆ। ਤਾਂ ਸ਼ਾਮ ਨੂੰ ਲੀਵਰ ਦੇ ਦਿਓ ਇਹਨੂੰ ਸਿੰਗਲ ਡੋਜ਼ ਤੇ। ਤੇ ਜੇ ਤੁਹਾਨੂੰ ਲੱਗਦਾ ਹੈ ਸ਼ੈੱਡ ਦੇ ਵਿੱਚ ਜਾਨਵਰ ਪਤਲੀ ਬਿੱਠ ਕਰਦਾ ਪਿਆ ਆ, ਤੇ ਉਹਦੇ ਨਾਲ ਦੇਖੋ ਹੁਣ ਜਿੱਦਾਂ ਨਾਰਮਲ ਜਿਹੜੀ ਬਿੱਠ ਆ ਉਹ ਇਦਾਂ ਦੀ ਰਹਿੰਦੀ ਆ। ਆਹ ਦੇਖੋ, ਇਹ ਚਿੱਟੀ ਕਾਲੀ। ਜੇ ਬਰਡ ਤੁਹਾਨੂੰ ਲੱਗਦਾ ਹੈ ਸ਼ੈੱਡ 'ਚ ਪਤਲੀਆਂ ਬਿੱਠਾਂ ਕਰਦਾ ਪਿਆ ਹੈ, ਤਾਂ ਬਰਡ 'ਚ ਈਕੋਲਾਈ ਆ, ਉਹਦੇ ਕਰਕੇ ਬੈਕਟੀਰੀਅਲ ਗਰੋਥ ਹੋਈ ਆ। ਤਾਂ ਉਹਦੇ ਕਰਕੇ ਜੇ ਤੁਹਾਡਾ ਸ਼ੈੱਡ ਗਿੱਲਾ ਆ ਤਾਂ ਉਹਨਾਂ ਵੀ ਪ੍ਰੋਬਲਮ ਆ ਜਾਂਦੀ, ਤਾਂ ਉਹਨਾਂ ਵੀ ਲੰਗੜੇਪਨ ਦੀ ਦਿੱਕਤ ਰਹਿੰਦੀ ਆ। ਤਾਂ ਕੋਸ਼ਿਸ਼ ਕਰੋ ਇੱਕ ਤਾਂ ਆਪਣਾ ਸ਼ੈੱਡ ਸੁੱਕਾ ਕਰੋ, ਜਾਨਵਰ ਨੂੰ ਵਧੀਆ ਮਾਹੌਲ ਦਿਓ, ਟੈਂਪਰੇਚਰ ਪੂਰਾ ਦਿਓ। ਤਾਂ ਦੂਸਰਾ ਕੀ ਆ, ਬਰਡ ਨੂੰ ਐਂਟੀਬਾਇਓਟਿਕ ਦਿਓ ਕੋਈ, ਜਿੱਦਾਂ ਹੁਣ ਮਾਰਕੀਟ ਸਿਪਰੋਕਸਿਨ ਹੈਗਾ ਆ, ਵਧੀਆ ਐਂਟੀਬਾਇਓਟਿਕ ਆ, ਤੇ ਸਿਪਰੋਕਸਿਨ ਤੁਸੀਂ ਦੇ ਸਕਦੇ ਆ, ਸਿਪਰੋਫਲੋਕਸਿਨ ਹੁੰਦਾ ਉਹਦੇ ਅੰਦਰ, ਤੇ ਐਨਰੋਫਲੋਕਸਿਨ ਦੇ ਸਕਦੇ ਆ। ਤੇ ਐਨਰੋਫਲੋਕਸਿਨ ਇੰਨਾ ਅੱਜ ਕੱਲ੍ਹ ਅਸਰ ਨਹੀਂ ਕਰਦਾ, ਕਿਉਂਕਿ ਜਿੱਦਾਂ ਜੇ ਬਰੀਡ ਅੱਜ ਕੱਲ੍ਹ ਤੇਜ਼ ਹੋ ਗਈ ਹੈ, ਜੇ ਮੁਰਗਾ ਅਸੀਂ ਜਿਹੜਾ ਚਾਲੀ ਦਿਨ ਚ ਤਿਆਰ ਕਰਦੇ ਹਾਂ ਦੋ ਕਿਲੋ, ਜਾਂ ਹੁਣ ਤੀਹ ਦਿਨ ਚ, ਬੱਤੀ ਦਿਨ ਚ ਦੋ ਕਿਲੋ ਹੋ ਜਾਂਦਾ ਆ, ਤਾਂ ਬਿਮਾਰੀਆਂ ਵੀ ਉਸ ਹਿਸਾਬ ਨਾਲ ਥੋੜ੍ਹੀਆਂ ਫਰਕ ਪਿਆ ਆ। ਤੇ ਸਿਪਰੋਕਸਿਨ ਵਧੀਆ ਅਸਰ ਕਰਦਾ ਹੈ, ਸਿਪਰੋਫਲੋਕਸਿਨ, ਉਹ ਯੂਜ਼ ਕਰੋ, ਠੀਕ ਆ। ਤੇ ਸ਼ੈੱਡ ਨੂੰ ਗੁਡਾਈ ਕਰੋ, ਸੁੱਕਾ ਰੱਖੋ ਸ਼ੈੱਡ, ਦਿਨੇ ਕੈਲਸ਼ੀਅਮ ਦਿਓ, ਸ਼ਾਮ ਨੂੰ ਸਿਪਰੋਫਲੋਕਸਿਨ ਯੂਜ਼ ਕਰੋ, ਤਾਂ ਉਹਦੇ ਨਾਲ ਵੀ ਤੁਹਾਡੇ ਲੰਗੜੇਪਨ ਦੀ ਦਿੱਕਤ ਠੀਕ ਹੋ ਜੂਗੀ। ਤਾਂ ਜੇ ਤੁਹਾਡੇ ਹੋਰ ਇਦਾਂ ਦੇ ਸਵਾਲ ਆ ਤਾਂ ਤੁਸੀਂ ਮੈਨੂੰ YouTube ਤੇ ਕਮੈਂਟ ਕਰ ਸਕਦੇ ਆ, ਤਾਂ ਮੈਂ ਉਹਨਾਂ ਦਾ ਜਵਾਬ ਤੁਹਾਨੂੰ ਵੀਡੀਓ 'ਚ ਦਿਆ ਕਰੂੰਗਾ। ਤਾਂ ਇੱਕ ਚੀਜ਼ ਹੋਰ ਆ, ਮੈਂ ਸੋਚਦਾ ਪਿਆ ਵੀ ਸ਼ਾਮ ਨੂੰ ਰੋਜ਼ ਲਾਈਵ ਹੋਇਆ ਕਰੀਏ ਘੰਟੇ ਲਈ ਜਾਂ ਦੋ ਘੰਟੇ ਲਈ, ਤੇ ਲਾਈਵ ਦੇ ਵਿੱਚ ਬੈਠ ਕੇ ਆਰਾਮ ਨਾਲ ਜਿਹੜੇ ਜਿਹੜੇ ਤੁਹਾਡੇ ਹੈਗੀ ਆ ਪ੍ਰੋਬਲਮ ਆ ਫਾਰਮ ਦੇ ਅੰਦਰ, ਉਹ ਸਾਰੇ ਤੁਸੀਂ ਕਮੈਂਟ ਕਰੋ, ਉਸ ਦਾ ਨਾਲ ਨਾਲ ਤੁਹਾਨੂੰ ਜਵਾਬ ਦਿਆ ਕਰੀਏ। ਤੁਹਾਨੂੰ ਕੀ ਲੱਗਦਾ ਇਦਾਂ ਕਰਨਾ ਚਾਹੀਦਾ ਕਿ ਨਹੀਂ? ਬਾਕੀ ਹੁਣ ਮੈਂ ਆਹ ਪਰਦਾ ਖੋਲ ਕੇ ਪਿੱਛੇ ਕਰੂੰਗਾ ਤਾਂ ਇੱਕ ਪੰਦਰਾਂ ਫੁੱਟ ਅੱਗੇ ਜਗ੍ਹਾ ਹੋਰ ਦਊਂਗਾ ਇਹਨੂੰ। ਬਰਡ ਦੇਖਣ ਨੂੰ ਦੇਖੋ ਟਾਈਟ ਆ, ਮਤਲਬ ਵੀਡੀਓ ਥੋੜਾ ਖੁੱਲਾ ਲੱਗਦਾ ਪਿਆ, ਐਕਚੁਅਲ ਜੋ ਨੁੱਕਰ ਜੋ ਉੱਥੇ ਸਾਰਾ ਇਕੱਠਾ ਹੋ ਕੇ ਬੈਠਾ ਆ ਤੇ ਦੌੜ ਭੱਜ ਕਰਦਾ ਪਿਆ, ਪਰ ਟਾਈਟ ਆ ਥੋੜਾ, ਤੇ ਉਹਦੇ ਕਰਕੇ ਇਹਨੂੰ ਜਗ੍ਹਾ ਦਊਂਗਾ ਅੱਜ। ਤਾਂ ਡਰਿੰਕਰ ਧੋ ਕੇ ਫੀਡ ਪਾਉਂਗਾ, ਤਾਂ ਅੱਜ ਦਾ ਆਪਣਾ ਕੰਮ ਖਤਮ ਕਰੂੰਗਾ। ਤੇ ਬਾਕੀ ਜੇ ਜਿਹੜੇ ਤੁਹਾਡੇ ਸਵਾਲ ਹੁੰਦੇ ਆ, ਤੁਸੀਂ ਆਪਣੇ ਸਵਾਲ ਬੇਝਿਜਕ YouTube ਤੇ ਮੈਸੇਜ ਕਰ ਸਕਦੇ ਆ, ਤਾਂ ਅਸੀਂ ਉਹਨਾਂ ਸਵਾਲਾਂ ਉੱਤੇ ਵੀਡੀਓ ਬਣਾ ਕੇ ਜਾਂ ਵੀਡੀਓ ਰਾਹੀਂ ਤੁਹਾਨੂੰ ਜਵਾਬ ਦਵਾਂਗੇ। ਤਾਂ ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ ਦੇ ਵਲੌਗ 'ਚ। ਧੰਨਵਾਦ।